ਬਚਣਾ ਚਾਹੀਦਾ ਹੈ, ਇੱਕ ਤੇ ਗਲਤ ਖਾਣ ਪੀਣ ਤੋਂ, ਦੂਜੇ ਨੰਬਰ ਤੇ ਜਦੋਂ ਅਸੀਂ ਕੁਰਸੀ ਤੇ ਬੈਠੇ ਰਹਿੰਦੇ ਖਾਣ ਪੀਣ ਕੇ, ਤੇ ਉਹਦੇ ਨਾਲ ਵੀ ਬਲਗਮ ਬਹੁਤ ਜ਼ਿਆਦਾ ਛੇਤੀ ਬਣਦੀ ਹੈ। ਤੇ ਤੀਜੇ ਨੰਬਰ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਤੁਹਾਡਾ ਜਿਹੜਾ ਮੈਡੀਕਲ ਟਰੀਟਮੈਂਟ ਚੱਲ ਰਿਹਾ, ਉਹਦੇ ਨਾਲ ਨਾ ਤੁਹਾਨੂੰ ਥਰੋਟ ਅਲਰਜੀ ਹੋਣ ਦੀ ਬਹੁਤ ਸੰਭਾਵਨਾ ਬਣ ਜਾਂਦੀ ਹੈ। ਥਰੋਟ ਅਲਰਜੀ ਲਈ ਅਸੀਂ ਇੱਕ ਖਾਸ ਕੈਪਸੂਲ ਤਿਆਰ ਕੀਤਾ, ਜਿਨ੍ਹਾਂ ਦੇ ਗਲੇ ਦੇ ਵਿੱਚੋਂ ਰੇਸ਼ਾ ਕਦੀ ਜਾਂਦਾ ਹੀ ਨਹੀਂ ਜਾਂ ਗਲੇ ਦੇ ਵਿੱਚੋਂ ਰੇਸ਼ਾ ਮੂੰਹ ਦੇ ਵਿੱਚ ਡਿੱਗਦਾ ਰਹਿੰਦਾ, ਜਿਨ੍ਹਾਂ ਨੂੰ 10-10, 15-15 ਮਿੰਟ ਬਾਅਦ ਥੁੱਕਣਾ ਪੈਂਦਾ। ਹੁਣ ਕਈ ਜਗ੍ਹਾ ਇਦਾਂ ਦੀਆਂ ਹੁੰਦੀਆਂ ਜਿੱਥੇ ਲਿਖ ਕੇ ਵੀ ਲਾਇਆ ਹੁੰਦਾ ਉਹਨਾਂ ਨੇ ਵੀ ਇੱਥੇ ਥੁੱਕਣਾ ਮਨ੍ਹਾ। ਫੋਰ ਐਗਜ਼ਾਮਪਲ, ਜਦੋਂ ਅਸੀਂ ਬਾਹਰ ਚੱਲ ਜੰਨੇ ਹਾਂ ਫੋਰਨ 'ਚ, ਫੋਰਨ ਕੰਟਰੀਆਂ 'ਚ ਤੁਸੀਂ ਕਦੇ ਵੀ ਥੁੱਕੋਗੇ, ਤੁਹਾਨੂੰ ਉਸੇ ਵੇਲੇ ਉਹ ਚਾਰਜ ਕਰ ਦੇਣਗੇ, ਤੁਹਾਨੂੰ ਫਾਈਨ ਪਾ ਦੇਣਗੇ, ਤੁਹਾਨੂੰ ਪੁਲਿਸ ਵਾਲੇ ਫੜ ਕੇ ਵੀ ਲੈ ਜਾਣਗੇ। ਸੋ ਇਦਾਂ ਦੀਆਂ ਚੀਜ਼ਾਂ ਹੁੰਦੀਆਂ, ਜਿਹਦਾ ਵੀ ਬੰਦੇ ਨੂੰ 10-10, 15-15 ਮਿੰਟ ਬਾਅਦ ਗਲਾ ਸਾਫ਼ ਕਰਨ ਲਈ ਬਾਹਰ ਸਪਿਟ ਕਰਨਾ ਪੈਂਦਾ, ਉਹਦੇ ਲਈ ਉਹਦੇ ਵਿੱਚ ਹੈਗੀ ਹੈ ਥਰੋਟ ਅਲਰਜੀ, ਉਹਦੇ ਅੰਦਰ ਐਕਸੈਸ ਮਿਊਕਸ ਬਣਦਾ। ਲੋੜ ਤੋਂ ਵੱਧ ਜਿਹੜਾ ਨਜ਼ਲਾ ਹੈ, ਉਹ ਲੋੜ ਤੋਂ ਵੱਧ ਬਣਦਾ ਪਿਆ, ਰੇਸ਼ਾ ਲੋੜ ਤੋਂ ਵੱਧ ਬਣਦਾ ਪਿਆ, ਉਹਦੇ ਲਈ ਸਪੈਸ਼ਲ ਆ ਕੈਪਸੂਲ ਤਿਆਰ ਕੀਤਾ। ਇਹ ਕੈਪਸੂਲ ਲੈਣ ਲਈ ਤੁਸੀਂ ਮੈਨੂੰ WhatsApp ਤੇ ਵੀ ਕਰ ਸਕਦੇ ਹੋ, ਫੋਨ ਵੀ ਕਰ ਸਕਦੇ ਹੋ।